JUG NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਮੇਰੇ ਵੱਲੋਂ, ਜਗਦੇਵ ਸਿੰਘ ਕੈਂਥ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਲੁਧਿਆਣੇ ਦੇ ਪਿੰਡ ਮਲਕਪੁਰ ਬੇਟ ਦੀ ਹੈ, ਜਿੱਥੇ ਰਾਤ ਨੂੰ ਡੇਢ ਵਜੇ ਦੇ ਕਰੀਬ ਮੱਝਾਂ ਚੋਰੀ ਹੋਈਆਂ। ਤੇ ਮੱਝਾਂ ਚੋਰੀ ਕਰਨ ਵਾਲੇ ਦੇਖੋ ਤੁਸੀਂ ਵੀ ਇੱਕ ਗੱਡੀ ਲੈ ਕੇ ਆਏ ਤੇ ਉਹਦੇ ਵਿੱਚ ਇਹ ਮੱਝਾਂ ਚੋਰੀ ਕਰਨ ਵਾਸਤੇ ਇਹਨਾਂ ਨੇ ਘਰ ਨੂੰ ਪਿਛਲੇ ਪਾਸਿਓਂ ਸੰਨ ਲਾਈ। ਕੈਮਰੇ ਦੇ ਵਿੱਚ ਪੂਰੀ ਤਰ੍ਹਾਂ ਇਹ ਮਾਮਲਾ ਜਿਹੜਾ ਕੈਦ ਹੋ ਗਿਆ। ਸਮਾਂ ਰਾਤ ਡੇਢ ਵਜੇ ਦਾ ਹੈ ਤੇ ਰਾਤ ਨੂੰ ਜਦੋਂ ਅਸੀਂ ਪੂਰੀ ਗੂੜ੍ਹੀ ਨੀਂਦ ਸੁੱਤੇ ਹੁੰਦੇ ਹਾਂ, ਉਦੋਂ ਇਹ ਵਾਰਦਾਤ ਹੋਈ। ਤਾਂ ਇਸ ਮੌਕੇ ਘਰਦਿਆਂ ਨੂੰ ਕੋਈ ਪਤਾ ਨਹੀਂ ਲੱਗਿਆ, ਪਰ ਘਰਦਿਆਂ ਨੂੰ ਪਤਾ ਉਸ ਵੇਲੇ ਲੱਗਿਆ ਜਦੋਂ ਸਵੇਰੇ ਕਿਸੇ ਨੇ ਦੱਸਿਆ ਕਿ ਤੁਹਾਡੀਆਂ ਮੱਝਾਂ ਨੇ ਜਿਹੜੀਆਂ ਉਹ ਖੁੱਲੀਆਂ ਘੁੰਮ ਰਹੀਆਂ ਨੇ। ਕਿਉਂਕਿ ਜਦੋਂ ਇਹ ਮੱਝਾਂ ਲਿਜਾਣ ਵਿੱਚ ਕਾਮਯਾਬ ਨਹੀਂ ਹੋਏ ਤਾਂ ਇਹਨਾਂ ਨੂੰ ਮੱਝਾਂ ਉੱਥੇ ਹੀ ਛੱਡਣੀਆਂ ਪੈ ਗਈਆਂ। ਤੇ ਕਾਰਨ ਕੀ ਬਣਿਆ, ਤੁਹਾਡੇ ਨਾਲ ਪੂਰੀ ਖਬਰ ਸਾਂਝੀ ਕਰਾਂਗੇ। ਤੁਸੀਂ ਜੁੜੇ ਰਹੋ JUG NEWS ਦੇ ਨਾਲ। ਆਓ ਵਧਦੇ ਹਾਂ ਖਬਰ ਦੇ ਵੱਲ।
ਇਹ ਦੇਖ ਲਾ ਮੂੰਹ ਨਾਲ ਟਾਇਰ ਦੇ ਉਹਦਾ ਫਿਰ ਪਤਾ ਜੋ ਲਾਈ ਜਾਂਦੀ।
ਨੰਬਰ ਜੰਮੂ ਕਸ਼ਮੀਰ ਦਾ ਹੈ ਜੀ।
ਆਏ ਉਹ ਕੰਧ ਵੀ ਢਾਈ ਹੋਈ ਆ ਇੱਥੇ ਨਾਲ ਹੀ ਆ, ਨਾ ਬਣਾਉਣੀਆਂ ਮੂਵੀਆਂ ਨਾਲ ਹੀ ਬਣਾ ਕੇ।
ਕੱਪੜਾ ਪਰੇ ਕਰਨਾ ਕਿਤੇ ਮੂੰਹ ਨਾ ਬੰਨਿਆ ਜਾਵੇ।
ਸ਼ੀਸ਼ਾ
ਉਹਨਾਂ ਨੂੰ ਤੋੜ ਤੋੜ ਕੇ ਗਏ।
ਬਾਈ ਜੀ, ਕੀ ਗੱਲਬਾਤ ਹੋਈ ਹੈ ਜਿਹੜੀ?
ਇਹ ਜੀ ਪਸ਼ੂ ਰਾਤ ਖੁੱਲੇ ਆ ਜੀ, ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜੀ ਜਦ ਸਾਡੀਆਂ ਮੱਝਾਂ ਆਪਣੇ ਬਾਈਪਾਸ ਤੇ ਤੁਰੀਆਂ ਫਿਰਦੀਆਂ। ਜਦੋਂ ਉੱਠੇ ਅਸੀਂ ਵੀ ਅਸੀਂ ਦੇਖਿਆ ਪਸ਼ੂ ਹੈ ਨਹੀਂ ਗਏ, ਅਸੀਂ ਪਸ਼ੂ ਆਪਦੇ ਫੜ ਕੇ ਜਾਂ ਅੰਦਰ ਜਾਣ ਲੱਗੇ, ਦੇਖੀ ਵੀ ਗੱਡੀ ਵੀ ਖੜ- ਗੱਡੀ ਵੀ ਖੜੀ ਆ। ਫਿਰ ਅਸੀਂ ਜੀ ਬੰਦਿਆਂ ਨੂੰ ਫੋਨ ਫਾਨ ਕਰਕੇ ਸੱਦਿਆ ਤੇ ਦੋ ਮੱਝਾਂ ਖੋਲੀਆਂ ਸੀ ਇਹਨਾਂ ਨੇ, ਯਾਨੀ ਜੀ ਬਚਾਅ ਹੋ ਗਿਆ। ਲੱਦ ਕੇ ਜਦੋਂ ਉਹਨਾਂ ਦੀ ਗੱਡੀ ਫਸ ਗਈ, ਫਿਰ ਬਾਹਰ ਨਹੀਂ ਨਿਕਲੀ, ਤਾਂ ਮੱਝਾਂ ਛੱਡੀਆਂ ਜੀ ਇਹਨਾਂ ਨੇ। ਫਿਰ ਮੱਝਾਂ ਬਾਈਪਾਸ ਤੇ ਛੱਡਤੀਆਂ ਇਹਨਾਂ ਨੇ, ਆਪ ਭੱਜ ਗਏ ਜੀ।
ਮੱਝਾਂ ਬਾਹਰ ਖੁੱਲੀਆਂ ਛੱਡਤੀਆਂ?
ਹਾਂ, ਬੋਲੇ ਬਾਈਪਾਸ ਤੇ ਖੁੱਲੀਆਂ ਛੱਡਤੀਆਂ ਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਜੀ ਇੱਕ ਵਜੇ ਆ ਬੜੇ, ਜਾਨੀ ਸਾਨੂੰ ਕੈਮਰਾ ਜੋ ਸਾਡਾ ਦੱਸਦਾ ਇੱਕ ਵਜੇ ਬੰਦੇ ਆ ਬੜੇ ਜੀ, ਸਾਨੂੰ ਲੱਗਿਆ ਜੀ ਪੰਜ ਵਜੇ ਪਤਾ, ਸਾਢੇ ਕੁ ਚਾਰ ਵਜੇ, ਪੰਜ ਵਜੇ।
ਅੱਛਾ ਜੀ। ਕਿੰਨੇ ਬੰਦੇ ਕਿੰਨੇ ਬੰਦੇ ਸੀਗੇ?
ਬੰਦੇ ਪੰਜ ਛੇ ਆ ਜੀ,
ਕਿੰਨੇ ਬੰਦੇ ਸੀਗੇ ਜੀ?
ਪੰਜ ਛੇ ਬੰਦੇ ਆ ਜੀ। ਜਾਈ ਆਪਣੇ ਘਰੇ ਦੋ ਬੰਦੇ ਗਏ ਆ, ਕੈਮਰੇ 'ਚ ਦੋ ਬੰਦੇ ਆਏ ਆ।
ਕੈਮਰੇ 'ਚ ਦੋ ਬੰਦੇ ਆਏ।
ਹਾਂਜੀ, ਦੋ ਜੀ, ਦੋ ਝੋਟੀਆਂ ਸੂਣ ਵਾਲੀਆਂ ਇਹ ਪਲੂਣ ਜੀ।
ਕਿੰਨੀਆਂ ਮੱਝਾਂ ਖੋਲੀਆਂ? ਦੋ ਮੱਝਾਂ। ਅੱਛਾ, ਕਿੱਧਰ ਦੀ ਲੈ ਕੇ ਆਏ ਫਿਰ ਉਹਨਾਂ ਨੂੰ?
ਇਹ ਜੀ ਕੰਧ ਭੰਨ ਕੇ, ਕੰਧ ਭੰਨ ਕੇ ਸਾਡੇ ਚਾਚੇ ਦਾ ਖੱਤਾ ਵਾ, ਅ, ਚਾਦਰਾਂ ਲੱਗੀਆਂ ਹੋਈਆਂ, ਉਹਦੇ ਨਾਲ ਦੀ ਰਾਹ ਵਾ, ਉਧਰ ਹੀ ਲੈ ਕੇ ਆਇਆ ਜੀ ਇਹ।
ਕੰਧ ਭੰਨ ਕੇ ਪਿੱਛੇ। ਹੂੰ ਹੂੰ
ਉਹ ਜਦੋਂ ਲਿਆ ਕੇ ਲੱਦੀਆਂ ਮੱਝਾਂ, ਉਹ ਟਾਇਰ ਥੱਲੇ ਬਹਿ ਗਿਆ, ਮੱਝਾਂ ਫਸ ਗਈਆਂ, ਉਹ ਗੱਡੀ ਫਸ ਗਈ।
ਹੂੰ ਹੂੰ
ਤੇ ਉਦੋਂ ਬਾਅਦ ਜਦ ਬੇਬਾਹ ਹੋ ਗਈ ਉਹਨਾਂ ਦੀ, ਫਿਰ ਉਹ ਮਤਲਬ ਮੱਝਾਂ ਛੱਡਤੀਆਂ ਉਹਨਾਂ ਨੇ, ਬੰਦੇ ਭੱਜ ਗਏ ਜੀ।
ਹੂੰ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਮਤਲਬ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ, ਚੋਰੀਆਂ ਵੱਧ ਰਹੀਆਂ ਨੇ।
ਦੇਖੋ, ਲਾਅ ਐਂਡ ਆਰਡਰ ਦੀ ਹਾਲਤ ਮਾੜੀ ਆ। ਦਿਨੇ ਇਹ ਮੱਝਾਂ ਕੱਟਿਆਂ ਵਾਲੇ ਆਉਂਦੇ ਨੇ, ਦਿਨੇ ਗੇੜਾ ਕੱਢ ਜਾਂਦੇ ਨੇ, ਰਾਤ ਨੂੰ ਮੌਕਾ ਦੇਖ ਕੇ ਇਹ ਲੈ ਜਾਂਦੇ ਨੇ। ਹੁਣ ਦਿਨੇ ਬੰਦਾ ਸ- ਦਿਹਾੜੀ ਦਿਹਾੜੀ ਕੰਮ ਕੀਤਾ, ਉਹ ਥੱਕਿਆ ਹੁੰਦਾ, ਉਹ ਸੌਂ ਜਾਂਦਾ, ਉਹ ਨਹੀਂ ਪਤਾ ਲੱਗਦਾ। ਪਰ ਲੇਕਿਨ ਇਹ ਆਪਦੇ ਮਨਸ ਮਾੜੇ ਬੰਦੇ ਆਪਦੇ ਮਨਸੂਬੇ 'ਚ ਕਾਮਯਾਬ ਹੋ ਜਾਂਦੇ ਨੇ। ਇਹ ਚੰਗੀ ਕਿਸਮਤ ਸੀ ਇਹਨਾਂ ਦੀਆਂ, ਉਹ ਮੱਝ ਫਸ ਆਪਣੀ ਮੱਝਾਂ ਚਾੜ੍ਹ ਲਈਆਂ ਸੀ ਉਹਨਾਂ ਨੇ, ਗੱਡੀ ਫਸ ਗਈ।
ਜੇ ਗੱਡੀ ਨਾ ਫਸਦੀ ਤਾਂ ਲੱਖਾਂ ਨੁਕਸਾਨ ਹੋ ਜਾਣਾ ਸੀ। ਅੱਜ ਕੱਲ੍ਹ ਪਸ਼ੂ ਕਿਹੜਾ ਸਸਤੇ ਮਿਲਦੇ ਨੇ ਕਿਤੇ, ਮਿਹਨਤ ਕਰਨ ਵਾਲੇ ਬੰਦੇ ਨੇ।
ਹੂੰ
ਤੇ ਸੋ ਪੁਲਿਸ ਨੂੰ ਚਾਹੀਦਾ ਇਹਨੂੰ ਸਖਤ ਤੋਂ ਸਖਤ ਕੋਈ ਐਕਸ਼ਨ ਲੈਣ, ਤਾਂ ਜੋ ਆਮ ਜੋ ਲੋਕ ਨੇ ਉਹਨਾਂ ਦੇ ਜਿਹੜਾ ਜੀਵਨ ਆ ਉਹਦੇ ਢੰਗ ਨਾਲ ਬਤੀਤ ਹੋ ਸਕੇ।
ਸਰਪੰਚ ਸਾਹਿਬ, ਜਿਹੜੇ ਢੰਗ ਨਾਲ ਇਹ ਗੱਡੀ ਫਸੀ ਹੈ, ਹਾਈਵੇ ਦੇ ਉੱਤੇ ਹੈ, ਨੈਸ਼ਨਲ ਹਾਈਵੇ ਦੇ ਉੱਤੇ ਹੈ ਨਾ?
ਆਹੋ, ਦਿਨੇ ਰਾਤ ਨੂੰ ਪੁਲਿਸ ਵੀ ਕਿਹੜੇ ਕੱਢਦੀ ਆ ਜੀ ਹੁਣ ਮੈਨੂੰ ਉਹਨਾਂ ਦੀ ਵੀ ਪੁਲਿਸ ਆਉ- ਪੁ- ਪੁਲਿਸ ਆਉਂਦੀ ਆ ਤੇ ਹੁਣ ਉਹਨਾਂ ਦਾ ਕਿਹੜਾ ਕੋਈ ਟਾਈਮ ਹੁੰਦਾ?
ਹਾਂਜੀ, ਨਹੀਂ ਜੀ, ਆਉਂਦੀ ਹੈ ਦੋ ਵਜੇ ਪੁਲਿਸ, ਦੋ ਵਜੇ ਇੱਥੇ ਰੂਟਰ ਮਾਰਦੀ ਆ ਇਹ।
ਜਿਹੜੇ ਮਾੜੇ ਬੰਦੇ ਆ, ਉਹਨਾਂ ਦਾ ਕੰਮ ਹੀ ਹੁੰਦਾ ਵੀ ਇਹਨਾਂ ਦਾ ਮਾਲ- ਮ- ਮੌਕਾ ਦੇਖ ਕੇ ਤਾਕ 'ਚ ਹੁੰਦੇ ਨੇ ਇਹ। ਹੁਣ ਚੌਵੀ ਘੰਟੇ ਪੁਲਿਸ ਵੀ ਕਿੱਥੇ ਗੇੜੇ ਕੱਢੀ ਜਾਊਗੀ?
ਨਹੀਂ,
ਉਹਨਾਂ ਤੇ ਦੇਖਣਾ ਦਾ ਲੱਗਦਾ ਲਾ ਜਾਣਾ ਉਹਨਾਂ ਨੇ। ਇਹ ਤਾਂ ਹੁਣ ਇਹਨਾਂ ਦਾ ਆੜ੍ਹਤੀ ਦਾ ਭਲਾ ਹੋਵੇ, ਉਹਨੂੰ ਦੱਸਤਾ ਉਹਨਾਂ ਨੇ ਵੀ ਤੁਹਾਡੇ ਮੱਝਾਂ ਗੇੜੇ ਕੱਢਿਆ ਬਾਅਦ ਬਾਹਰ ਗੇੜੇ ਕੱਢੀ ਜਾਂਦੀਆਂ ਨੇ, ਤੇ ਉਹਨੂੰ ਉੱਠ ਕੇ ਦੇਖਿਆ ਉਹਨਾਂ ਨੇ।
ਪਰ ਤੇ ਉਦਾਂ ਦਲੇਰੀ ਤਾਂ ਕਾਫੀ ਵਧੀ ਹੋਈ ਹੈ ਨਾ ਬੰਦਿਆਂ 'ਚ।
ਹੌਸਲੇ ਬੁਲੰਦ ਨੇ ਇਹਨਾਂ ਦੇ ਜੀ, ਹੌਸਲੇ ਬੁਲੰਦ ਨੇ ਇਹਨਾਂ ਮਾੜੇ ਬੰਦਿਆਂ ਦੇ ਇਹਨਾਂ ਦੇ, ਤੇ ਮਾੜੀ ਹਾਲਤਾਂ ਨੂੰ ਕੀਤਾ ਕੀ ਜਾਵੇ।
ਹੂੰ
ਅਸਲ ਵਿੱਚ ਜਿਹੜਾ ਬਾਹਰਲਾ ਬੰਦਾ ਜ਼ਿਆਦਾ ਆਪਣੇ ਪੰਜਾਬ 'ਚ ਆ ਗਿਆ ਨਾ ਜੀ, ਇਹਨੇ ਬਹੁਤ ਗੰਦ ਪਾਇਆ। ਯੂਪੀ ਬਿਹਾਰ ਤੋਂ ਜੋ ਬੰਦੇ ਆਏ ਨੇ, ਉਹਨੇ ਬਹੁਤ ਜ਼ਿਆਦਾ ਇਸ ਚੀਜ਼ ਦੇ ਇਫੈਕਟ ਪਾਇਆ ਜੀ।
ਅੱਛਾ, ਜਿਹੜੇ ਤੁਸੀਂ ਕੈਮਰੇ 'ਚ ਬੰਦੇ ਦੇਖੇ ਸੀਗੇ, ਉਹ ਅ, ਕਿਹੜੇ ਸੀਗੇ?
ਹਾਂਜੀ,
ਮਤਲਬ ਕੀ ਲੱਗਦਾ ਸੀ ਤੁਹਾਨੂੰ, ਕਿਹੋ ਜਿਹੇ ਬੰਦੇ?
ਉਹ ਜੀ ਪਰਨੇ ਜਿਹੇ ਬੰਨੇ ਹੋਏ ਆ ਜੀ ਉਹਨਾਂ ਦੇ।
ਮੂੰਹ ਵੀ ਢਕੇ ਹੋਏ ਸੀ?
ਮੈਨੂੰ ਤਾਂ ਲੱਗਦਾ ਜੀ ਆਹੀ ਆ ਆਪਣੇ ਕਿਹੜੇ ਪ- ਬ- ਮੁਸਲੇ ਆ ਜੀ, ਰੱਬ ਆਪਣੇ ਡੈਰੀਆਂ ਵਾਲੇ, ਇਹੋ ਜਿਹੇ ਬੰਦੇ ਆ ਜੀ ਉਹ।
ਅੱਛਾ, ਮੂੰਹ ਬੰਨੇ ਹੋਏ ਸੀ ਉਹਨਾਂ ਨੇ?
ਹਾਂ ਹਾਂ ਜੀ, ਨਹੀਂ ਜੀ, ਮੂੰਹ ਖੁੱਲੇ ਆ।
ਮੂੰਹ ਖੁੱਲੇ ਆ।
ਹਾਂ ਹਾਂ, ਮੂੰਹ ਖੁੱਲੇ ਆ ਜੀ।
ਫੜੇ ਵੀ ਜਾਣਗੇ ਫਿਰ ਤਾਂ।
ਕੀ ਲ ਕੀ ਲੱਗਦਾ ਉਹ ਸਰਦਾਰ ਨੇ ਜਾਂ ਭਈਏ ਨੇ?
ਹਾਂ ਜੀ। ਨਹੀਂ ਨਹੀਂ ਨਹੀਂ, ਸ਼ਰਾਰ ਨਹੀਂ ਹੈਗੇ ਜੀ। ਨਹੀਂ, ਹਾਂ ਹਾਂ, ਭਈਏ ਆ ਜੀ ਉਹ।
ਭਈਏ ਨੇ, ਯੂਪੀ ਬਿਹਾਰ ਵਾਲੇ ਲੱਗਦੇ ਆ?
ਹੈ ਜੀ, ਯੂਪੀ ਬਿਹਾਰ ਦੇ।
ਯੂਪੀ ਬਿਹਾਰ ਵਾਲੇ ਲੱਗ ਅੱਛਾ।
ਹਾਂ ਹਾਂ ਜੀ, ਹਾਂ ਜੀ, ਉਹ ਲੱਗਦੇ ਆ। ਤੇ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਹੂੰ ਇਹ ਗੱਡੀ ਵੀ ਉਹਨਾਂ ਦੀ ਹੈ ਜੀ?
ਹਾਂ, ਉਹਨਾਂ ਦੀ ਗੱਡੀ ਆ
ਹਾਂ ਜੀ, ਗੱਡੀ ਉਹਨਾਂ ਦੀ ਆ ਜੀ।
ਇਹਦੀ ਕੋਈ ਪੁਲਿਸ ਨੇ ਕੋਈ ਵੈਰੀਫਾਈ ਕੀਤਾ ਤਾਂ ਨਹੀਂ ਗੱਡੀ ਦਾ?
ਜੰਮੂ।
ਅਜੇ ਨਹੀਂ ਜੀ।
ਉਹ ਜਿਹੜੇ ਲੱਗਿਆ ਪੁਲਿਸ ਵਾਲੇ ਆਏ ਹੋਏ।
ਕਹਿੰਦੇ ਜੀ ਕੋਈ ਨਹੀਂ ਕੀਤਾ ਹੈਗਾ, ਮੁਲਾਜ਼ਮ ਆ ਗਏ ਆ, ਫੋਨ ਕੀਤਾ ਸੀ।
ਤੁਸੀਂ ਅ, ਅ, ਕਿਹੜੇ ਕਿਹੜੇ ਥਾਣੇ ਨੂੰ ਇਤਲਾਹ ਦਿੱਤੀ ਹੈ?
ਇਹ ਪੀਏਯੂ
ਪੀਏਯੂ ਜੀ।
ਥਾਣਾ ਪੀਏ ਜੀ।
ਥਾਣਾ ਪੀਏਯੂ।
ਥਾਣਾ ਪੀਏ ਜੀ।
ਹਾਂਜੀ ਹਾਂਜੀ।
ਹਾਂ ਹਾਂ ਜੀ, ਡੈਰੀਆਂ ਪੀਏਯੂ।
ਆ ਛੱਡ ਦੋ, ਨੰਬਰ ਆ ਜਾਊਗਾ ਗੱਡੀ ਗੱਡੀ ਦਾ ਵੀ।
ਐਸਐਚਓ ਸਾਹਿਬ ਦਾ ਫੋਨ ਆਇਆ ਜੀ।
ਇੱਕ ਮਿੰਟ।
ਆ ਮੁਲਾਜ਼ਮ ਪਹੁੰਚੇ ਨੇ ਮੌਕੇ ਤੇ ਜੀ।
ਅਸੀਂ ਮੌਕੇ ਤੇ ਪਹੁੰਚੇ ਜਦੋਂ ਸਾਨੂੰ ਫੋਨ ਆਇਆ ਜੀ ਮੁੰਸ਼ੀ ਸਾਹਿਬ ਦਾ, ਤੇ ਐਸਐਚਓ ਸਾਹਿਬ ਨੂੰ ਫੋਨ ਗਿਆ ਜੀ।
ਅੱਛਾ ਜੀ। ਕਿਹੜਾ ਥਾਣਾ ਪੈਂਦਾ ਬਾਈ ਜੀ ਇਹ?
ਥਾਣਾ ਪੀਏਯੂ, ਥਾਣਾ ਪੀਏਯੂ।
ਥਾਣਾ
ਥਾਣਾ ਪੀਏਯੂ ਪੈਂਦਾ ਹੈ ਜੀ।
ਹਾਂਜੀ,
ਕਿੰਨੇ ਕੁ ਵਜੇ ਇਤਲਾਹ ਮਿਲੀ ਤੁਹਾਨੂੰ ਇਹਦੀ ਵਾਰਦਾਤ ਦੀ?
ਸਾਨੂੰ ਕਰੀਬ ਸਾਢੇ ਕੁ ਛੇ ਵਜੇ ਇਤਲਾਹ ਮਿਲੀ ਸੀ, ਅਸੀਂ ਤੁਰੰਤ ਆ ਗਏ ਸੀ ਮੌਕੇ ਤੇ।
ਅੱਛਾ ਜੀ।
ਤੇ ਗੱਡ- ਅਹ ਗੱਡੀ ਫਸੀ ਹੋਈ ਆ, ਗੱਡੀ ਫਸ ਕੇ ਇਹਨੂੰ ਕੱਢਦੇ ਆ, ਫਿਰ ਇਹਦਾ ਨੰਬਰ ਵੈਰੀਫਾਈ ਕਰਦੇ ਆ ਕਿੱਥੇ ਦਾ, ਕਿਹਦੇ ਨਾਂ ਤੇ ਗੱਡੀ ਆ,
ਪਹਿਲਾਂ ਦੱਸਦੇ ਮੈਂ ਉਧਰ ਆ।
ਹੂੰ
ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਠੀਕ ਹੈ ਜੀ, ਬੰਦਿਆਂ ਦੀ ਫੁਟੇਜ ਲੈ ਲੈਂਦੇ ਆ, ਫੁਟੇਜ ਲੈ ਕੇ ਬੰਦੇ ਦੀ ਪਛਾਣ ਕਰਦੇ ਆ।
ਠੀਕ ਠੀਕ ਹੈ ਜੀ। ਹੁਣ ਤਾਂ ਕੈਮਰੇ 'ਚ ਆ ਹੀ ਗਏ ਨਾ ਜੀ?
ਕੈਮਰੇ 'ਚ ਆ ਗਏ ਨੇ,
ਹਾਂ, ਫੜਨੇ ਵੀ ਸੌਖੇ ਹੋ
ਗੱਡੀ ਗੱ-
ਦੋ ਦੋ ਬੰਦੇ ਕੈਮਰੇ 'ਚ ਆਏ ਨੇ।
ਜਾਣਗੇ।
ਗੱਡੀ ਦਾ ਪਤਾ ਲੱਗ ਗਿਆ, ਕੈਮਰੇ 'ਚ ਵੀ ਆ ਗਏ, ਨੇੜੇ ਹੀ ਆ ਹੁਣ ਤਾਂ ਪੁਲਿਸ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਫੜੇ ਜਾਣਗੇ ਜਲਦੀ।
ਠੀਕ ਹੈ ਜੀ।